ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਸਿੱਖ ਕੌਮ ਦੇ ਗੱਦਾਰ ਦੀ। ਵੈਸੇ ਤਾਂ ਸਿੱਖ ਕੌਮ ਦੇ ਵਿੱਚ ਗੱਦਾਰ ਬਹੁਤ ਹੋਏ ਨੇ, ਪਰ ਇੱਕ ਗੱਦਾਰ ਉਹ ਹੋਇਆਗਾ, ਤੁਹਾਨੂੰ ਉਹਦੇ ਬਾਰੇ ਵੀ ਦੱਸ ਦਿਆਂ। ਇਹ ਵੀਡੀਓ ਨੌਜਵਾਨਾਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ। ਫਿਰ ਬਾਅਦ 'ਚ ਸਿੱਧੂ ਮੂਸੇਵਾਲੇ ਦੇ ਗਾਣਾ ਵਿੱਚ ਲੱਭਦੇ ਫਿਰਦੇ ਰਹਿੰਦੇ ਹੋ ਕਿ ਜਟਾਣਾ ਕੌਣ ਸੀ, ਚਰਨਜੀਤ ਚੰਨਾ ਕੌਣ ਸੀ, ਜਾਂ ਕੋਈ ਹੁਣ ਤੁਸੀਂ ਇੱਕ ਹੋਰ ਸਿੰਘ ਦੇ ਜਿੰਨੇ ਸਿੰਘ ਨੇ, ਬੜੀਆਂ ਕੁਰਬਾਨੀਆਂ ਵਾਲੇ ਸਿੰਘ ਨੇ, ਜਿਨ੍ਹਾਂ ਬਾਰੇ ਅਜੇ ਨੌਜਵਾਨਾਂ ਨੂੰ ਪਤਾ ਤੱਕ ਨਹੀਂ। ਮਨਵੀਰ ਸਿੰਘ ਚਹੇੜੂ ਕੌਣ ਸੀ, ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਕੌਣ ਸੀ, ਭਾਈ ਸੁਖਦੇਵ ਸਿੰਘ ਬੱਬਰ ਕੌਣ ਸੀ, ਭਾਈ ਮਾਨੋ ਚਾਹਲ ਕੌਣ ਸੀ। ਬਹੁਤ ਜ਼ਿਆਦਾ ਨੇ, ਲਿਸਟ ਬਹੁਤ ਲੰਬੀ ਆ ਸਿੰਘਾਂ ਦੀ। ਅੱਜ ਤੁਹਾਨੂੰ ਇੱਕ ਹੋਰ ਆਪਾਂ ਜਿਹੜੀ ਗੱਲ ਕਰਦੀ ਸੀ, ਗੱਲ ਕਰਨੀ ਆਪਾਂ ਅੱਜ ਉਸ ਲੌਂਗੋਵਾਲ ਗੱਦਾਰ ਦੀ, ਹਰਚੰਦ ਸਿੰਘ ਲੌਂਗੋਵਾਲ, ਜਿਸ ਨੇ ਕਿ ਸੰਤ ਭਿੰਡਰਾਂ ਵਾਲਿਆਂ ਦੇ ਨਾਲ ਗੱਦਾਰੀ ਕੀਤੀ ਆ। ਵੈਸੇ ਤਾਂ ਜਿਹੜੇ ਬਾਦਲ ਦਾ ਕਾ ਲਾਣਾ ਸਾਰਾ ਇਹਨਾਂ ਨੇ ਗੱਦਾਰੀ ਕੀਤੀ ਆ। ਮੈਂ ਤੁਹਾਨੂੰ ਕੱਲੀ ਕੱਲੀ ਗੱਲ ਦੱਸਦਾ। ਆਪਾਂ ਅੱਜ ਲੌਂਗੋਵਾਲ ਦੀ ਗੱਲ ਕਿਉਂ ਕਰਦੇ ਆ? ਕਿਉਂਕਿ ਅੱਜ ਜਿਹੜੀ ਤਰੀਕ ਹੋ ਗਈ 13 ਅਗਸਤ, 20 ਅਗਸਤ ਦੀ ਉਸ ਜਿਹੜੀ ਦੁਸ਼ਟ ਦੀ ਬਰਸੀ ਆ, ਉੱਥੇ ਕੌਣ ਕੌਣ ਜਾਣਗੇ? ਢੀਂਡਸਾ ਪਰਿਵਾਰ ਜਾਊਗਾ, ਚੰਦੂ ਮਾਜਰਾ ਜਾਊਗਾ, ਬੀਬੀ ਜਗੀਰ ਕੌਰ ਜਾਊਗੀ, ਸੁਖਬੀਰ ਬਾਦਲ ਜਾਊਗਾ, ਮਜੀਠੀਆ, ਹਰਸਿਮਰਤ, ਦੋ ਧੜੇ ਹੋ ਗਏ। ਉਹ ਕਹਿਣਗੇ ਸਾਡਾ ਸ਼ਹੀਦ ਆ, ਉਹ ਕਹਿਣਗੇ ਸਾਡਾ ਸ਼ਹੀਦ ਆ। ਪਰ ਜਿਨ੍ਹਾਂ ਨੇ ਇਹਨੂੰ ਗੱਡੀ ਚਾੜ੍ਹਿਆ ਸੀ, ਭਾਈ ਗਿਆਨ ਸਿੰਘ ਲੀਲ, ਭਾਈ ਚਰਨਜੀਤ ਸਿੰਘ ਚੰਨੀ, ਜਰਨੈਲ ਸਿੰਘ ਹਲਵਾਰਾ, ਭਾਈ ਹਲਵਿੰਦਰ ਸਿੰਘ, ਜੋ ਕਿ ਮੌਕੇ ਤੇ ਸ਼ਹੀਦ ਹੋ ਗਿਆ ਸੀ, ਜਦੋਂ ਕਿ ਗੱਦਾਰ ਲੌਂਗੋਵਾਲ ਰਾਜੀਵ ਗਾਂਧੀ ਦੇ ਨਾਲ ਸਮਝੌਤਾ ਕਰਕੇ ਰਸਗੁੱਲਿਆਂ ਨਾਲ, ਤੁਸੀਂ ਸੁਣਿਆ ਹੋਣਾ ਢਾਡੀਆਂ ਤੇ ਕਿ ਰਸਗੁੱਲਿਆਂ ਦੇ ਨਾਲ ਇਹ ਲਾਲਾਂ ਡਿੱਗ ਪਈਆਂ ਦੀਆਂ, ਕਿ ਰਸਗੁੱਲਿਆਂ ਤੇ ਜਦੋਂ ਨਾਮ ਆਇਆ ਲਿਆਂਦਾ, ਰਸਗੁੱਲੇ ਦੇ ਅੱਗੇ ਆਈਆਂ ਪਲੇਟਾਂ, ਕਿ ਹਰਚੰਦ ਲੌਂਗੋਵਾਲ ਦੀਆਂ ਕਹਿੰਦੇ ਜੋ ਬੱਚਿਆਂ ਦੇ ਵਾਂਗੂ ਲਾਲਾਂ ਡਿੱਗ ਪਈਆਂ, ਲੋਕਾਂ ਦੇ ਤਾਂ ਮੂੰਹ ਚੋਂ ਪਾਣੀ ਆਉਂਦਾ ਹੁੰਦਾ ਗਾ। ਉਸ ਤੋਂ ਬਾਅਦ ਇਹ ਗੱਦਾਰ ਸ਼ੇਰਪੁਰ ਜਿਹੜਾ ਸਟੇਜ ਇਹਨੇ ਸਾਂਝੀ ਕੀਤੀ, ਇਹ ਸਟੇਜ ਇਹਨੇ ਇਹ ਕਹਿ ਕੇ ਸਾਂਝੀ ਕਰ ਦਿੱਤੀ ਕਿ ਇਸਤਰੀ ਅਕਾਲੀ ਦਲ ਦੀ ਜਿਹੜੀ ਇਹ ਸਟੇਜ ਆ, ਸੁਣੀ ਜਾਓ ਧਿਆਨ ਦੇ ਨਾਲ। ਇਹਨੇ ਇੱਕ ਮੀਟਿੰਗ ਰੱਖ ਲਈ, ਪੰਜਾਬ ਨੂੰ ਰਣਜੀਤ ਸਮਝੌਤੇ ਵਿੱਚ ਰਸਗੁੱਲਿਆਂ ਦੇ ਨਾਲ ਬਦਲਿਆ। ਲੌਂਗੋਵਾਲ ਆਪ ਤਾਂ ਖੁਸਰਾ ਹੈਗੇ ਸੀ ਤੇ ਇਹਦੇ ਨਾਲ ਜਿੰਨੇ ਖੁਸਰੇ ਹੋਏ ਨੇ, ਪੰਜਾਬ ਨੂੰ ਇਹਨਾਂ ਗੱਦਾਰਾਂ ਨੇ ਵੇਚ ਦਿੱਤਾ। ਆਪ ਤਾਂ ਮੂਹਰੇ ਕੀ ਲੱਗਣਾ ਸੀ, ਇਹਨੇ ਇੱਕ ਇਸਤਰੀ ਦੇ ਨਾਂ ਤੇ ਇਹ ਸਟੇਜ ਸਾਂਝੀ ਕੀਤੀ। ਪਤਾ ਸੀ ਕਿ ਸਾਨੂੰ ਤਾਂ ਹੁਣ ਕੌਮ ਮੂੰਹ ਨਹੀਂ ਲਾਊਗੀ। ਪਰ ਤੁਹਾਨੂੰ ਇੱਥੇ ਦੱਸਦੇ ਹਾਂ ਕਿ ਜਦੋਂ ਇਹ ਹੱਥ ਖੜ੍ਹੇ ਕਰਕੇ ਆਏ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ, ਸ੍ਰੀ ਦਰਬਾਰ ਸਾਹਿਬ ਤੋਂ, ਜਦੋਂ ਜੂਨ 1984 ਦਾ ਉਹ ਸਾਕਾ ਯਾਦ ਆ, ਜਦੋਂ ਕਿ ਫੌਜ ਨੇ ਤਹਿਸ ਨਹਿਸ ਕਰ ਦਿੱਤਾ ਸੀ ਸਾਰਾ ਕੁਛ। ਲੌਂਗੋਵਾਲ, ਟੌਹੜਾ ਤੇ ਬਾਕੀ ਜਿਹੜਾ ਇਹਦਾ ਜੁੰਡਲੀ ਸੀ ਜਿੰਨੀ, ਬਰਨਾਲੇ ਵਰਗੇ, ਸਰਜੀਤ ਬਰਨਾਲੇ ਵਰਗੇ, ਤੇ ਉੱਥੋਂ ਜਦੋਂ ਇਹ ਹੱਥ ਖੜ੍ਹੇ ਕਰਕੇ ਆਏ ਤਾਂ ਇਹਨਾਂ ਨੇ ਕਿਹਾ ਸੀ ਸੀਆਰਪੀ ਕਹਿੰਦਾ ਸਾਡੀਆਂ ਲਾਸ਼ਾਂ ਦੇ ਉੱਪਰ ਦੀ ਲੰਘੇਗੀ, ਪਰ ਇਹ ਸਿੰਘਾਂ ਦੀਆਂ ਲਾਸ਼ਾਂ ਦੇ ਉੱਪਰ, ਸਾਡੇ ਛੋਟੇ ਛੋਟੇ ਬੱਚਿਆਂ ਦੀ ਲਾਸ਼ਾਂ ਦੇ ਉੱਪਰ ਲੰਘ ਕੇ ਆਏ ਇਹ ਗੱਦਾਰ। ਤੇ ਇਸ ਨੂੰ ਉਸ ਤੋਂ ਬਾਅਦ ਜਦੋਂ ਰਾਜੀਵ ਗਾਂਧੀ ਨਾਲ ਸਮਝੌਤਾ ਹੁੰਦਾ, ਇਸ ਕੌਮ ਦੇ ਗੱਦਾਰ ਨੂੰ 80 ਬੰਦੇ ਸੀਆਰਪੀ ਦੇ ਦਿੱਤੇ ਗਏ, 35-40 ਬੰਦੇ ਜਿਹੜੇ ਨੇ ਪੁਲਿਸ ਦੇ ਦਿੱਤੇ ਗਏ ਇਹਨੂੰ ਸਿਕਿਉਰਿਟੀ ਵਜੋਂ। ਤਾਂ ਸ਼ੇਰਪੁਰ ਜਦੋਂ ਇਹ ਸਟੇਜ ਤੇ ਬੋਲਦਾ ਗਾ, ਉੱਥੋਂ ਉਹਦੇ ਵਿੱਚ ਉਹ ਸਿੰਘ ਵੀ ਬੈਠੇ ਸੀ, ਗਿਆਨ ਸਿੰਘ ਲੀਲ, ਚਰਨਜੀਤ ਸਿੰਘ ਚੰਨੀ, ਜਰਨੈਲ ਸਿੰਘ ਹਲਵਾਰਾ ਤੇ ਹਲਵਿੰਦਰ ਸਿੰਘ, ਜੋ ਕਿ ਮੌਕੇ ਤੇ ਸ਼ਹੀਦ ਹੋ ਗਿਆ ਸੀ। ਜਦੋਂ ਸਟੇਜ ਤੇ ਬੋਲਣ ਲੱਗਿਆ, ਉਹਨਾਂ ਨੌਜਵਾਨਾਂ ਨੇ ਤਿੰਨ ਲੰਘਾਤੀਆਂ ਬੱਖੀ ਦੇ ਵਿੱਚ ਦੀ ਇਹਦੇ, ਤੇ ਉੱਥੇ ਇਹਦਾ ਜਿਹੜਾ ਸੋਧਾ ਲਾ ਦਿੱਤਾ ਤੇ ਇਹਦਾ ਗੱਡੀ ਚਾੜ੍ਹ ਦਿੱਤਾ ਇਹਨੂੰ। ਹੁਣ 20 ਅਗਸਤ ਨੂੰ ਜਿਹੜੀ ਇਹਦੀ ਬਰਸੀ ਆਉਣੀ ਆ, ਇੱਕ ਪਾਸੇ ਸਾਡੀ ਕੌਮ ਦੇ ਜਿਹੜੇ ਨੇ ਆਪਣੇ ਆਪ ਨੂੰ ਹਿਤੈਸ਼ੀ ਦੱਸਦੇ ਆ, ਕੌਮ ਹਿਤੈਸ਼ੀ ਦੱਸਦੇ ਆ, ਪੰਥਕ ਦੱਸਦੇ ਆ, ਅੱਜ ਇਹ ਡਰਾਮਾ ਖੇਡਿਆ ਜਾ ਰਿਹਾ। ਅਕਾਲੀ ਦਲ ਦੇ ਦੋ ਧੜੇ ਹੋ ਰਹੇ ਨੇ। ਅਕਾਲੀ ਮੈਂ ਲਾਤਾ ਮੂਹਰੇ ਆੜਾ, ਪਰ ਅਕਾਲੀ ਆ। ਤੁਸੀਂ ਸੰਤਾਂ ਦੇ ਮੂੰਹੋਂ ਸੁਣਿਆ ਹੋਊਗਾ, ਸੰਤ ਭਿੰਡਰਾਂ ਵਾਲਿਆਂ ਦੇ ਮੂੰਹੋਂ, ਕਿ ਅਕਾਲੀ ਤੇ ਅਕਾਲੀ ਦੇ ਵਿੱਚ ਫਰਕ ਹੁੰਦਾ ਹੈਗਾ। ਅਕਾਲੀ ਉਹ ਹੁੰਦਾ ਜਿਹਨੇ ਇੱਥੇ ਵੀ ਮੱਥਾ ਟੇਕਤਾ, ਗਾਹਾਂ ਜਾ ਕੇ ਕੋਈ ਹੋਰ ਮਠੀ ਸਮਾਧ ਆਈ ਉੱਥੇ ਟੇਕਤਾ, ਕੋਈ ਹੋਰ ਕੋਈ ਸਾਧ ਆਇਆ ਉਹਦੇ ਪੈਰੀਂ ਪੈ ਗਿਆ। ਵੀ ਜਿਹੜਾ ਅਕਾਲੀ ਹੁੰਦਾ ਗਾ, ਉਹ ਅਕਾਲ ਪੁਰਖ ਨੂੰ ਮੰਨਣ ਵਾਲਾ ਹੁੰਦਾ ਗਾ।
ਅੱਜ ਅਸੀਂ ਜੇਕਰ ਜਥੇਬੰਦੀ ਖੜ੍ਹੀ ਕਰਦੇ ਹਾਂ, ਅਕਾਲੀ ਸ਼ਬਦ ਬੜਾ ਪਿਆਰਾ ਸ਼ਬਦ ਆ, ਬੜਾ ਇਹ ਸਲਾਹੁਣਯੋਗ ਸ਼ਬਦ ਆ, ਪਰ ਇਹਨਾਂ ਗੱਦਾਰਾਂ ਵੱਲੋਂ ਜਿਹੜਾ ਮਿੱਟੀ ਦੇ ਵਿੱਚ ਰਲਾ ਦਿੱਤਾ। ਪਹਿਲਾਂ ਬਾਦਲ ਕਹਿੰਦੇ ਗੱਦਾਰੀ ਕੀਤੀ, ਬਾਦਲ ਨੇ ਅੱਜ ਸਿੱਖ ਕੌਮ ਦੇ ਵਿੱਚ ਪਿੱਠ ਦੇ ਵਿੱਚ ਛੁਰਾ ਮਾਰਿਆ। ਉਸ ਤੋਂ ਬਾਅਦ ਸੁਖਬੀਰ ਬਾਦਲ ਨੇ ਜਿਹੜਾ ਲਗਾਤਾਰ ਮਾਰਦਾ ਆ ਰਿਹਾ, ਹੁਣ ਡਰਾਮਾ ਕਰਦਾ ਗਾ ਅਕਾਲ ਤਖਤ ਦੇ ਵਿੱਚ ਜਾ ਕੇ ਕਿ ਮੈਂ ਮਾਫੀ ਮੰਗਦਾ ਗਾ, ਮੈਥੋਂ ਜਿਹੜੀਆਂ ਗਲਤੀਆਂ ਹੋਈਆਂ ਨੇ ਸਾਰੀ ਕਹਿੰਦਾ ਮੈਂ ਝੋਲੀ ਦੇ ਵਿੱਚ ਪਾਉਣਾ ਗਾ। ਹੁੰਦਾ ਜਥੇਦਾਰ ਅਕਾਲੀ ਫੂਲਾ ਸਿੰਘ ਵਾਂਗ ਆ ਤੇ ਤੇਰੀ ਝੋਲੀ ਵਿੱਚ ਸਵਾਰ ਕੇ ਪਵਾ ਦਿੰਦਾ। ਤੁਸੀਂ ਕਰਕੇ ਸਿੱਖ ਕੌਮ ਦਾ ਘਾਣ ਮਰਵਾ ਕੇ, ਤੁਸੀਂ ਨੌਜਵਾਨ ਸ਼ਹੀਦ ਕਰਵਾ ਕੇ ਹੁਣ ਤੁਸੀਂ ਝੋਲੀਆਂ ਵਿੱਚ ਗਲਤੀਆਂ ਪਵਾਉਂਦੇ ਹੋ। ਕਹਿਣ ਦਾ ਭਾਵ ਕਿ ਜਿੰਨੇ ਇਹਨਾਂ ਨੇ ਦੁਸ਼ਮਣ ਸੀ ਸਿੱਖਾਂ ਦੇ, ਜਿਨ੍ਹਾਂ ਨੇ ਕੋਹ ਕੋਹ ਕੇ ਸਿੱਖਾਂ ਨੂੰ ਮਾਰਿਆ, ਉਮਰਾ ਨੰਗਲ ਵਰਗਿਆਂ ਨੂੰ, ਤੇ ਉੱਥੇ ਗੱਦਾਰ ਬਹਿੰਦੇ ਰਹੇ। ਡੀਜੀਪੀ ਲਾਇਆ ਸੁਮੇਧ ਸੈਣੀ ਵਰਗਿਆਂ ਨੂੰ, ਆਲਮ ਲੋਹਾਰ ਵਰਗਿਆਂ ਨੂੰ, ਸਵਰਨ ਘੋਟਣੇ ਵਰਗਿਆਂ ਨੂੰ, ਪਤਾ ਨਹੀਂ ਕਿੰਨੇ ਕੁ ਜਿਹੜੇ ਦੁਸ਼ਟ ਨੇ, ਜਿਹੜੇ ਸਿੱਖ ਕੌਮ ਦਾ ਜਿਨ੍ਹਾਂ ਨੇ ਘਾਣ ਕੀਤਾ, ਜਿਨ੍ਹਾਂ ਨੇ ਸਿੱਖ ਕੌਮ ਦਾ ਜਿਹੜਾ ਮਲੀਆਮੇਟ ਕੀਤਾ, ਸਾਡੇ ਨੌਜਵਾਨਾਂ ਨੂੰ ਚੁੱਕ ਚੁੱਕ ਕੇ ਝੂਠੇ ਪੁਲਿਸ ਮੁਕਾਬਲੇ ਬਣਾਏ ਨੇ, ਇਹ ਉਹਨਾਂ ਨੂੰ ਤਰੱਕੀਆਂ ਦਿੰਦੇ ਰਹੇ ਨੇ। ਆ ਤੁਹਾਨੂੰ ਜਿਹੜੀ ਹਰਚੰਦ ਸਿੰਘ ਲੋਗੋਵਾਲ ਦੀ ਹੁਣ ਬਰਸੀ ਆਉਣੀ ਆ, ਇਹਦੇ ਉੱਤੇ ਹੁਣ ਜਿਹੜੇ ਉਹ ਬੇਸ਼ਰਮ ਲੋਕ ਜਾਣਗੇ, ਉਹ ਕਾਤਲ ਲੋਕ ਜਾਣਗੇ, ਸਿੱਖਾਂ ਦੇ ਕਾਤਲ ਆ, ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਇੱਕ ਪਾਸੇ ਉਹ ਕਾਤਲ ਨੇ, ਦੂਜੇ ਪਾਸੇ ਅਕਾਲੀ ਕਾਤਲ ਨੇ। ਹੁਣ ਦੋ ਧੜੇ ਬਣ ਗਏ। ਉੱਥੇ ਦੇਖੋ ਕਿਹੜਾ ਭਾਸ਼ਣ ਦਿੰਦੇ ਆ। ਇਹ ਹੁਣ ਇਹ ਲੌਂਗੋਵਾਲ ਨੂੰ ਕਿਹੜਾ ਸ਼ਹੀਦ ਮੰਨਦਾ ਹੈਗਾ, ਬਾਦਲ ਕੇ ਮੰਨਣਗੇ, ਉਹ ਵੀ ਮੰਨਣਗੇ। ਦੋਨੇ ਧੜੇ ਜਾਣਗੇ ਉੱਥੇ। ਜੇਕਰ ਤੀਜਾ ਧੜਾ ਜਾਂਦਾ ਗਾ, ਹੁਣ ਇਹਨਾਂ ਦਾ ਇਹ ਨਹੀਂ ਪਤਾ ਕਿ ਤੀਜਾ ਚੌਥਾ ਧੜਾ ਕਿੰਨੇ ਕੁ ਧੜੇ ਬਣਾ ਲੈਣ, ਤੇ ਉਸ ਗੱਦਾਰ ਦੀਆਂ ਇਹ ਉੱਥੇ ਜਾ ਕੇ ਸਿਫਤਾਂ ਕਰਨਗੇ ਜੀ ਇਹ ਤਾਂ ਸੰਤ ਸੀ, ਇਹ ਤਾਂ ਐ ਸੀ, ਇਹ ਤਾਂ ਵਾਹ ਸੀ, ਇਹਨਾਂ ਤੇ ਮੋਰਚਾ ਲਾਇਆ ਸੀ। ਜੇ ਮੋਰਚਾ ਲਾਇਆ ਸੀ, ਸੰਤ ਭਿੰਡਰਾਂ ਵਾਲੇ ਵੀ ਇਹਨੂੰ ਸੰਤ ਕਹਿੰਦੇ ਰਹੇ ਨੇ, ਡਿਕਟੇਟਰ ਸੀ ਇਹ, ਤੇ ਫਿਰ ਉਸ ਮੋਰਚੇ ਤੋਂ ਪਾਸੇ ਹਟ ਕੇ ਨੇ ਰਾਜੀਵ ਗਾਂਧੀ ਨਾਲ ਸਮਝੌਤਾ ਕੀਤਾ। ਜਿਸ ਸੰਤ ਭਿੰਡਰਾਂ ਵਾਲੇ ਨੇ ਉਸ ਸਮਝੌਤੇ ਦੇ ਪਿੱਛੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ, ਪਿੱਛੇ ਨਹੀਂ ਹਟਿਆ।
ਮੁੱਖ ਮੰਤਰੀ ਦੇ ਅਹੁਦੇ ਦਿੱਤੇ ਗਏ, ਅਮਰੀਕੀ ਡਾਲਰਾਂ ਦੇ ਜਿਹੜੇ ਸੌਦੇ ਹੋਣ ਲੱਗੇ, ਪਰ ਜਿਹੜੇ ਸਰਕਾਰ ਬੰਦੇ ਭੇਜਦੀ ਸੀ, 10 ਬੰਦੇ ਭੇਜੇ ਉਹਨਾਂ ਨੇ ਕਿ ਸੰਤ ਭਿੰਡਰਾਂ ਵਾਲੇ ਨਾਲ ਤੁਸੀਂ ਜਾ ਕੇ ਸਮਝੌਤਾ ਕਰ ਲਓ ਤੇ ਤੁਹਾਨੂੰ ਅਸੀਂ ਜਿਹੜਾ ਇੱਕ ਸਟੇਟ ਦਾ ਮੁੱਖ ਮੰਤਰੀ ਬਣਾ ਦਿੰਦੇ ਆ। ਇੱਕ ਡਰਾਮਾ ਕਰਕੇ ਜਿਹੜਾ ਸਾਰਾ ਕੁਝ ਤੁਸੀਂ ਪੜ੍ਹਿਆ ਹੈਗਾ ਉਹ, ਤਾਂ ਉਹ ਜਿਹੜੇ 10 ਬੰਦੇ ਭੇਜੇ ਸੀ ਸਰਕਾਰ ਵੱਲੋਂ, ਉਹ ਵੀ ਸੰਤਾਂ ਦੇ ਨਾਲ ਹੀ ਉੱਥੇ ਹੀ ਜਿਹੜਾ ਹੈਗਾ ਰਲ ਗਏ ਤੇ ਮੁੜ ਕੇ ਵਾਪਸ ਨਹੀਂ ਆਏ। ਤੇ ਇਹ ਗੱਦਾਰ ਉਹਨਾਂ ਦੇ ਛਾਤੀਆਂ ਉੱਤੇ ਦੀ ਜਿਹੜੇ ਲੰਘ ਕੇ ਆਏ ਨੇ, ਆ ਬਲਟੋਹੇ ਵਰਗੇ ਹੱਥ ਖੜ੍ਹੇ ਕਰਕੇ ਆਏ ਨੇ। ਫਿਰ ਕਹਿੰਦਾ ਬਲੈਕ ਥੰਡਰ ਦੀ ਫੋਟੋ ਆ। ਦੱਸੋ, ਉਦੋਂ ਇਹਨਾਂ ਨੇ ਇਹ ਗਗਨਦੀਪ ਬਰਨਾਲਾ, ਸਰਜੀਤ ਬਰਨਾਲੇ ਦੇ ਮੁੰਡੇ ਨੇ ਪਰਕਰਮਾ ਦੇ ਵਿੱਚ ਗੋਲੀ ਚਲਾਈ ਆ। ਤੁਸੀਂ ਉਹਨਾਂ ਲੋਕਾਂ ਨੂੰ ਅਜੇ ਵੀ ਆਪਣਾ ਅਕਾਲੀ ਦਲ ਮੰਨੀ ਬੈਠੇ ਹੋ, ਆਈਡੀਅਲ ਮੰਨੀ ਬੈਠੇ ਹੋ। ਉਸ ਗਗਨਦੀਪ ਬਰਨਾਲੇ ਦੇ ਪੁੱਤ ਨੇ ਚੰਡੀਗੜ੍ਹ ਦੇ ਵਿੱਚ ਇੱਕ ਗਰੀਬ ਔਰਤ ਜਿਹੜੀ ਰਹਿੰਦੀ ਸੀ ਤੇ ਉਹਦੇ ਨਾਲ ਇਸ ਪਾਪੀ ਨੇ ਜੋ ਕੁਕਰਮ ਕੀਤਾ, ਬਲਾਤਕਾਰ ਕੀਤਾ, ਤੁਹਾਡੇ ਸਾਹਮਣੇ ਆ। ਤੇ ਉੱਥੋਂ ਜਿਹੜਾ ਸਰਜੀਤ ਸਿੰਘ ਬਰਨਾਲਾ, ਜਦੋਂ ਇਹ ਪਤਾ ਲੱਗਿਆ ਇਹਦਾ ਕਿ ਮੇਰੇ ਪੁੱਤ ਨੇ ਜਿਹੜਾ ਇਹ ਨਵਾਂ ਚੰਦ ਚਾੜ੍ਹ ਦਿੱਤਾ, ਇੱਕ ਗਰੀਬ ਔਰਤ ਦੇ ਨਾਲ ਧੱਕਾ ਕੀਤਾ ਤੇ ਗਵਰਨਰ ਸੀ, ਭੱਜਿਆ ਆਇਆ ਪੰਜਾਬ ਨੂੰ, ਆਪਦੇ ਪੁੱਤ ਨੂੰ ਬਚਾਉਣ ਵਾਸਤੇ ਭੱਜਿਆ ਆਇਆ ਤੇ ਖਾ ਕੇ ਕਸਮਾਂ ਸਾਰੇ ਜੁੰਡਲੀ ਇਹਨਾਂ ਦੀ ਇਕੱਠੀ ਸੀ ਜਿਹੜੀ। ਤੇ ਕਦੇ ਕੈਪਟਨ ਅਮਰਿੰਦਰ ਸਿੰਘ ਵੀ ਖਾਲਿਸਤਾਨ ਦੇ ਮੁੱਦੇ ਤੇ ਜਿਹੜਾ ਦਸਤਖਤ ਕਰਦਾ, ਬਾਅਦ ਦੇ ਵਿੱਚ ਇਹ ਬੇਸ਼ਰਮ ਮੁੱਕਰ ਜਾਂਦੇ ਆ ਕੇ। ਕਿਤੇ ਬਾਹਰ ਜਾ ਕੇ ਖਾਲਿਸਤਾਨ ਦੇ ਨਾਂ ਤੇ ਤਾਂ ਬੈਨਰ ਲੱਗੇ ਨੇ, ਉੱਥੇ ਜਾ ਕੇ ਇਹ ਰੈਲੀਆਂ ਕਰਦੇ ਸੀ, ਬਾਅਦ 'ਚ ਸਾਰਾ ਕੁਝ ਮੁੱਕਰ ਜਾਂਦੇ ਆ। ਕਹਿਣ ਦਾ ਭਾਵ ਮੇਰਾ ਇਹ ਆ ਕਿ ਹੁਣ ਗੱਦਾਰ ਲੌਂਗੋਵਾਲ ਦੀ ਬਰਸੀ ਆਊਗੀ, ਇੱਥੇ ਤੁਸੀਂ ਅੰਦਾਜ਼ਾ ਲਾ ਲਿਓ, ਗੱਦਾਰਾਂ ਦੀ ਪਹਿਚਾਣ ਹੋ ਜਾਊਗੀ ਕਿ ਜਿਹੜੇ ਲੌਂਗੋਵਾਲ ਦੀ ਬਰਸੀ ਤੇ ਜਾਣਗੇ। ਸਿੱਖ ਕੌਮ ਦੇ ਨੌਜਵਾਨਾਂ ਨੂੰ ਕਹਿਣਾ, ਮੈਂ ਅਪੀਲ ਕਰਦਾਂਗਾ, ਜੇ ਤੁਸੀਂ ਸਭ ਤੋਂ ਅਸਲ ਜੇ ਪਤਾ ਕਰਨਾ, ਜੇ ਤੁਸੀਂ ਭੰਬਲ ਭੂਸੇ 'ਚ ਪਏ ਹੋਏ ਹੋ ਕਿ ਜਿਹੜੇ ਉਸ ਲੌਂਗੋਵਾਲ, ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਤੇ ਜਾਣਗੇ, ਉਹ ਹੋਣਗੇ ਗੱਦਾਰ, ਉਹ ਹੋਣਗੇ ਸਿੱਖ ਕੌਮ ਦੇ ਦੁਸ਼ਮਣ, ਉਹ ਹੋਣਗੇ ਸਿੱਖ ਕੌਮ ਦੇ ਪਾਪੀ। ਤੇ ਜਿਹੜੇ ਨਹੀਂ ਸਿੱਖ, ਜਿਹੜੇ ਉੱਥੇ ਨਹੀਂ ਜਾਣਗੇ, ਤਾਂ ਉਹਨਾਂ ਨੂੰ ਤੁਸੀਂ ਆਪ ਦਾ ਦੇਖ ਲਿਓ ਕਿ ਗੱਦਾਰ ਕੌਣ ਆ ਤੇ ਵਫਾਦਾਰ ਕੌਣ ਆ।
ਉੱਥੇ ਮਗਰਮੱਛ ਦੇ ਹੰਝੂ ਸੁੱਟਣਗੇ। ਜਿਹੜਾ ਬੰਦਾ ਕੌਮ ਦੇ, ਸਾਰਾ ਕੌਮ ਦਾ ਜਿਹੜਾ ਮੁੱਲ ਪਾ ਦਿੱਤਾ ਪੰਜਾਬ ਨੂੰ ਵੇਚ ਕੇ, ਜਿਹਨੇ ਸਿੱਖਾਂ ਦਾ ਕਤਲੇਆਮ ਕਰਵਾ ਕੇ ਜਹਾਜ਼ ਰਾਹੀਏ ਤੇ ਲੌਂਗੋਵਾਲ ਤੇ ਜਿਹੜਾ ਟੌਹੜੇ ਸੀ, ਟੌਹੜਾ ਅੰਦਰ ਰੋਈ ਜਾਂਦਾ ਸੀ। ਇਹ ਕੇ.ਐਸ. ਬਰਾੜ ਦੀ ਕਿਤਾਬ ਆ, ਉਹਦੇ ਵਿੱਚ ਲਿਖਿਆ ਗਾ ਤੇ ਰੋਣ ਲੱਗ ਗਿਆ ਸੀ ਤੇ ਫਿਰ ਇਹਨਾਂ ਨੂੰ ਜਿਹੜਾ ਬਾਹਰ ਕੱਢ ਕੇ ਲੈ ਕੇ ਗਏ ਨੇ, ਫਿਰ ਇਹਨਾਂ ਨੂੰ ਸੁਰੱਖਿਆ ਥਾਵਾਂ ਤੇ ਭੇਜਿਆ ਗਿਆ। ਇਹਨਾਂ ਦੀ ਪਹਿਲੇ ਹੀ ਪਲੈਨਿੰਗ ਸੀ। ਤੁਹਾਨੂੰ ਪਹਿਲਾਂ ਦੱਸ ਕੇ ਆਇਆ, ਦੁਸ਼ਟਾਂ ਦੇ ਨਾਂ ਬਾਰ-ਬਾਰ ਕੀ ਲਵਾਂ। ਐਲ.ਕੇ. ਅਡਵਾਨੀ ਵਰਗੇ, ਵਾਜਪਾਈ ਵਰਗੇ, ਇਹ ਸਾਰੇ ਬਾਕੀ ਜਿਹੜੇ ਜਿੰਨੇ ਕਿ ਆਹ ਅਕਾਲੀ ਦਲ ਦੀ ਜੁੰਡਲੀ ਸੀ, ਅੱਜ ਆਪਣੇ ਆਪ ਨੂੰ ਅਕਾਲੀ ਦਲ ਕਹਾਉਂਦੇ ਆ। ਹੁਣ ਤਾਂ ਇਹਨਾਂ ਦਾ ਬੇਅਦਬੀਆਂ ਦੇ ਵਿੱਚ ਵੀ ਨਾਂ ਬੋਲ ਪਿਆ। ਹੁਣ ਤਾਂ ਬੇਅਦਬੀਆਂ ਨਾਲ ਕਲੀਅਰ ਹੋ ਗਿਆ ਕਿ ਇਹਨਾਂ ਨੇ ਜਿਹੜਾ ਸਰਸੇ ਵਾਲੇ ਸਾਧ ਦੇ ਬਲਾਤਕਾਰੀ ਦੇ ਚੇਲਿਆਂ ਨੇ, ਆ ਪ੍ਰਦੀਪ ਕਲੇਰ ਆ ਜਿਹੜਾ, ਇਸ ਦੁਸ਼ਟ ਨੇ, ਹਰਸ਼ ਧੂਰੀ ਨੇ, ਜਿਹੜਾ 44 ਮੈਂਬਰੀ ਕਮੇਟੀ ਬਣੀ ਸੀ ਇਹਨਾਂ ਦੀ, ਹਨੀਪ੍ਰੀਤ ਤੇ ਆ ਜਿਹੜਾ ਹੁਣ ਬਲਾਤਕਾਰੀ ਅੱਜ ਜਿਹੜਾ ਸਰਕਾਰ ਨੇ, ਬੀਜੇਪੀ ਨੇ ਬਾਹਰ ਕੱਢਿਆ ਹੈਗਾ ਹੁਣ ਭੂਸਰਿਆ ਹੋਇਆ ਸਾਹਣ, ਇਹਨੇ ਤੇ ਹਨੀਪ੍ਰੀਤ ਨੇ ਇਹਨਾਂ 44 ਬੰਦਿਆਂ ਨੂੰ ਜਿਹੜਾ ਕਿਹਾ ਸੀ, ਮੁੱਖ ਜਿਹੜੇ ਦੋਸ਼ੀ ਨੇ ਇਹ ਪੰਜ ਸੱਤ ਜਣੇ ਮੂਹਰੇ ਮੇਨ, ਜਿਨ੍ਹਾਂ ਨੇ ਕਿਹਾ ਸੀ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਜਾ ਕੇ ਬੀੜਾਂ ਚੁੱਕ ਲਓ, ਕੰਧਾਂ ਤੇ ਪੋਸਟਰ ਲਾ ਦਿਓ, ਗੁਰੂ ਬਾਣੀ ਉੱਤੇ ਗੰਦੇ ਸ਼ਬਦ ਲਿਖ ਦਿਓ ਤੇ ਪਾਵਨ ਗੁਰੂ ਦੇ ਪੰਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਪੰਨੇ ਇਹਨਾਂ ਨੇ ਗਲੀਆਂ ਵਿੱਚ ਖਿਲਾਰੇ, ਰੂੜੀਆਂ 'ਚ ਜਿਹੜੇ ਖਿਲਾਰੇ, ਨਾਲੀਆਂ 'ਚ ਜਿਹੜੇ ਇਹਨਾਂ ਨੇ ਉਹ ਕੀਤੇ, ਸਿੱਖ ਕੌਮ ਨੂੰ ਜਿਹੜਾ ਸਿੱਧਾ ਵੰਗਾਰਿਆ। ਪਰ ਤਿੰਨ ਸਰਕਾਰਾਂ ਬਦਲ ਗਈਆਂ, ਅਜੇ ਤੱਕ ਕਿਸੇ ਦਾ ਤੇ ਇੱਕ ਕੋਈ ਵਾਰੰਟ ਤੇ ਨਹੀਂ ਲਿਆ ਸਕੇ ਇਹਨਾਂ ਨੂੰ, ਆ ਸੌਦਾ ਸਾਧ ਨੂੰ, ਤੇ ਤੀਏ ਦਿਨ ਪਰੋਲ ਜ਼ਰੂਰ ਦੇ ਦਿੰਦੇ ਇਹਨੂੰ। ਮੈਂ ਨਹੀਂ ਕਹਿੰਦਾ ਕਿ ਸਰਕਾਰ ਦੀ ਇਹਦੀ ਵੀ ਹਿੰਮਤ ਪੈ ਜੂਗੀ ਸੌਦਾ ਸਾਧ ਤੇ ਹਨੀਪ੍ਰੀਤ ਨੂੰ ਵਾਰੰਟ ਤੇ ਲਿਆਉਣ ਲਈ, ਤੇ ਇਹਨਾਂ ਤੇ ਪਟਾ ਚਾੜ੍ਹਿਆ ਹੋਵੇ ਤਾਂ ਇਹ ਤਾਂ ਆਪ ਹੀ ਮੰਨਣਗੇ। ਪਰ ਜਿਹੜੇ ਦੋਸ਼ੀ ਨੇ, ਜਿਹੜੇ ਅਜੇ ਵੀ ਘੁੰਮਦੇ ਫਿਰਦੇ ਨੇ ਸਰੇਆਮ, ਸਰਕਾਰ ਤਾਂ ਉਹਨਾਂ ਨੂੰ ਨਹੀਂ ਫੜ ਰਹੀ ਨਾ। ਹੁਣ ਤਾਂ ਪਤਾ ਲੱਗ ਗਿਆ, ਸਾਰਾ ਕੁਝ ਸਾਹਮਣੇ ਆ ਗਿਆ। ਹੁਣ ਕਹਿਣ ਦਾ ਭਾਵ ਮੇਰਾ ਇਹ ਸੀ ਕਿ ਲੌਂਗੋਵਾਲ ਉਹ ਗੱਦਾਰ ਆ ਜਿਹਨੇ ਪੰਜਾਬ ਦਾ ਸਮਝੌਤਾ ਕਰ ਦਿੱਤਾ ਸੀ, ਜਿਨ੍ਹਾਂ ਨੇ ਅਨੰਦਪੁਰ ਸਾਹਿਬ ਦਾ ਮਤਾ, ਜਿਨ੍ਹਾਂ ਸੰਤ ਭਿੰਡਰਾਂ ਵਾਲਿਆਂ ਨੇ ਇੰਚ ਬਾਹਰ ਨਹੀਂ ਹੋਏ ਉਸ ਮਤੇ ਤੋਂ, ਆਪਣੀ ਸ਼ਹੀਦੀ ਪ੍ਰਾਪਤ ਕਰ ਦਿੱਤੀ ਤੇ ਬਾਕੀ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕਰ ਦਿੱਤੀਆਂ।
ਪਰ ਇਹ ਦੋਗਲੇ ਆ ਕੇ ਉਸ ਪੰਜਾਬ ਦਾ ਮੁੱਲ ਵੱਟ ਗਏ, ਉਸ ਸਿੰਘਾਂ ਸ਼ਹੀਦੀਆਂ ਦਾ ਜਿਹੜਾ ਮੁੱਲ ਵੱਟ ਗਏ ਇਹ। ਇਹਨਾਂ ਦੇ ਅੱਖਾਂ ਦੇ ਮੂਹਰੇ ਦਰਬਾਰ ਸਾਹਿਬ ਨਹੀਂ ਆਇਆ, ਇਹਨਾਂ ਦੇ ਅੱਖਾਂ ਦੇ ਮੂਹਰੇ ਅਕਾਲ ਤਖਤ ਸਾਹਿਬ ਢੱਠਾ ਨਹੀਂ ਆਇਆ, ਇਹਨਾਂ ਦੇ ਅੱਖਾਂ ਦੇ ਮੂਹਰੇ ਉਹ ਬੱਚੇ ਨਜ਼ਰ ਨਹੀਂ ਆਏ ਜਿਹੜਾ ਫੌਜੀਆਂ ਨੇ ਜਿਹੜੇ ਚੁੱਕ ਚੁੱਕ ਕੇ ਮਾਰੇ ਸੀ ਕੰਧਾਂ ਦੇ ਨਾਲ। ਇਸ ਹਰਚੰਦ ਸਿੰਘ ਲੋਗੋਵਾਲ ਦੇ ਸਾਡੀਆਂ ਮਾਵਾਂ, ਭੈਣਾਂ, ਬੁੱਢੀਆਂ, ਬਜ਼ੁਰਗ, ਬਾਪੂ ਤਾਹਾਂ ਤੋਂ ਡਿੱਗਦੇ ਜਿਹੜੇ ਸਰੇਆਮ ਇੱਕ ਸਕਿੰਟਾਂ ਦੇ ਵਿੱਚ ਗੋਲੇ, ਗੁਰੂ ਗ੍ਰੰਥ ਸਾਹਿਬ 'ਚ ਲੱਗੀਆਂ ਗੋਲੀਆਂ, ਉਹ ਚੇਤੇ ਨਹੀਂ ਆਈਆਂ ਤੇ ਸਮਝੌਤਾ ਕਰ ਲਿਆ ਰਾਜੀਵ ਗਾਂਧੀ ਨਾਲ, ਉਸ ਪਾਪੀ ਨਾਲ। ਤੇ ਉਹ ਪਾਪੀ ਨੇ ਜਿਹੜਾ ਜ਼ੁਲਮ ਕਮਾਇਆ, ਕਤਲੇਆਮ ਕਰਾਇਆ ਦਿੱਲੀ ਦੇ ਵਿੱਚ ਕੱਢ ਕੱਢ ਕੇ ਸਿੱਖਾਂ ਨੂੰ ਪਛਾਣ ਪਛਾਣ ਕੇ ਪਹਿਲਾਂ ਉਹਨਾਂ ਹੱਥੇ ਕੀਤਾ ਉਹਨਾਂ ਨੂੰ, ਫਿਰ ਉਹਨਾਂ ਦੇ ਘਰ ਦੀ ਪੂਰੀ ਰੇਕੀ ਕਰਕੇ ਕਿ ਜਿਹੜੇ ਸਿੱਖ ਸੀ ਉਹਨਾਂ ਨੂੰ ਕੱਢ ਕੱਢ ਕੇ ਜਿਹੜਾ ਘਰਾਂ ਦੇ ਵਿੱਚੋਂ ਟਾਇਰ ਪਾ ਪਾ ਕੇ ਜਿਹੜਾ ਸਾੜਿਆ ਦਿੱਲੀ ਵਿੱਚ, ਤੁਸੀਂ ਸਾਰੇ ਜਾਣਦੇ ਹੋ ਇਸ ਵਾਰਤਾ ਨੂੰ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਚੰਗੀ ਨਹੀਂ ਭਾਵ ਕਿ ਉਹਨਾਂ ਨੌਜਵਾਨਾਂ ਤੱਕ ਪਹੁੰਚਾ ਦਿਓ ਜਿਹੜੇ ਬਾਅਦ 'ਚ ਫਿਰ ਲੱਭਦੇ ਫਿਰਦੇ ਰਹਿੰਦੇ ਆ ਗਿਆਨ ਸਿੰਘ ਲੀਲ ਵਰਗਿਆਂ ਨੂੰ ਕਿ ਕੌਣ ਸੀ ਸੂਰਮੇ, ਕਿੱਥੇ ਨੇ ਉਹ ਅੱਜ ਕੱਲ੍ਹ। ਉਹ ਅੱਜ ਕੱਲ੍ਹ ਉਹ ਆਪਣੇ ਪਿੰਡ ਬੈਠੇ ਨੇ, ਕਿਤੇ ਸਿੱਖ ਨੇ ਸਾਰ ਲਈ ਹੈ ਕਿਸੇ ਨੇ? ਫਿਰ ਤੁਸੀਂ ਸਰਚ ਕਰਨ ਲੱਗ ਜਾਂਦੇ ਹੋ ਜਦੋਂ ਕੋਈ ਸਿੰਘ ਸ਼ਹੀਦ ਹੋ ਜਾਂਦਾ, ਫਿਰ ਦੇਖਦੇ ਹੋ ਵੀ ਇਹਨੇ ਕੀ ਕੁਰਬਾਨੀ ਕੀਤੀ ਸੀ। ਅੱਜ ਜਿਉਂਦੇ ਬੈਠੇ ਨੇ ਉਹ ਸਿੱਖ ਨੌਜਵਾਨ ਜਿਨ੍ਹਾਂ ਨੇ ਉਸ ਪਾਪੀ ਨੂੰ ਸੋਧਿਆ ਸੀ। ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਵੀਡੀਓ ਨੂੰ ਜਿਹੜਾ ਵੇਖਦੇ ਹੋ, ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਆਪਣੇ ਕਮੈਂਟ ਵੀ ਕਰਦੇ ਹੋ, ਕਿਉਂਕਿ ਇਸ ਤੋਂ ਵੀ ਜਿਹੜਾ ਬਹੁਤ ਵੱਡਾ ਹੈਗਾ ਇਹ ਵੀਡੀਓ ਸੁਣਨੀ। ਕਰੀਬ 17-18 ਮਿੰਟਾਂ ਦੀ ਵੀਡੀਓ ਲਗਭਗ ਹੋ ਹੀ ਜਾਂਦੀ ਹੈ। 17-18 ਮਿੰਟ ਕੱਢਣੇ ਅੱਜ ਦੇ ਸਮੇਂ ਦੇ ਵਿੱਚ ਹਰੇਕ ਦਾ ਜਿਹੜਾ ਵੱਸ ਦਾ ਕੰਮ ਨਹੀਂ, ਕਿਉਂਕਿ ਲੋਕਾਂ ਦੀ ਬਿਜ਼ੀ ਇੰਨੀ ਲਾਈਫ ਹੋ ਗਈ ਕਿ ਉਹ ਕਹਿੰਦੇ ਆ ਕਿ ਸਾਨੂੰ ਤਾਂ ਇੱਕ ਸਕਿੱਪ ਜਿਹੜਾ ਸੁਣ ਲਈਏ, ਅਸੀਂ ਉਦੋਂ ਗਾਹਾਂ ਵੀਡੀਓ ਕੱਢ ਦਈਏ। ਕਈ ਅਜੇ ਵੀ ਨੌਜਵਾਨ ਨੇ ਜਿਹੜੇ ਵੀਡੀਓ, ਮੈਂ ਪਹਿਲਾਂ ਵੀ ਕਹਿਣਾ ਕਿ ਪੂਰੀ ਦੇਖਿਆ ਕਰੋ। ਕਈ ਗੱਲਾਂ ਹੁੰਦੀਆਂ ਨੇ, ਮੈਂ ਲਾਸਟ ਦੇ ਵਿੱਚ ਉਹ ਗੱਲਾਂ ਨੂੰ ਕਹਿਣਾ ਹੁੰਦਾ ਗਾ, ਕਈਆਂ ਨੂੰ ਵਿਚਾਲੇ ਕਹਿ ਦਿੰਦਾ ਗਾ, ਜਿੱਥੇ ਕੁ ਢੁਕਦੀਆਂ ਹੋਣ। ਇਸ ਕਰਕੇ ਹੁਣ ਮੈਨੂੰ ਦਿਓ ਇਜਾਜ਼ਤ, ਇੱਕ ਆਪਾਂ ਨਵੀਂ ਵੀਡੀਓ ਤੁਹਾਡੇ ਲਈ, ਇੱਕ ਹੋਰ ਨਵੀਂ ਵੀਡੀਓ ਲੈ ਕੇ ਆਉਣੇ ਆ। ਉਦੋਂ ਤੱਕ ਤੁਸੀਂ ਬਣੇ ਰਹੋ PUNJABI VIRSA TV ਨਾਲ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।